ਬੇਸ਼ੱਕ ਸਾਡਾ ਸੀਸ ਕੱਟ ਲੈ, ਬੇਸ਼ੱਕ ਸਾਡਾ ਸੀਸ ਕੱਟ ਲੈ, ਅਸੀਂ ਮੰਨਣੇ ਨੀ ਦੀਨ ਸੂਬੇਦਾਰਾ ਵੇ, ਸ਼ੱਕ ਸਾਡਾ ਸੀਸ ਕੱਟ ਲੈ। ਹੋਇਆ ਕੀ ਜੇ ਤੂੰ ਇਹ ਹੈਗਾ ਸੂਬਾ ਸਰਹੰਦ ਦਾ, ਹੋਇਆ ਕੀ ਜੇ ਤੂੰ ਐ ਸੂਬਾ ਸਰਹੰਦ ਦਾ, ਉਸੇ ਦੇ ਹਾਂ ਬੱਚੇ ਜਿਹੜਾ ਮਾਲਕ ਤੁਰੰਗ ਦਾ, ਉਸੇ ਦੇ ਹਾਂ ਬੱਚੇ ਜਿਹੜਾ ਮਾਲਕ ਤੁਰੰਗ ਦਾ। ਛੇਤੀ ਰੱਖ ਦੇ ਸੀਸ ਉੱਤੇ ਆਰਾ ਵੇ, ਸ਼ੱਕ ਸਾਡਾ ਸੀਸ ਕੱਟ ਲੈ, ਅਸੀਂ ਮੰਨਣਾ ਨੀ ਸੂਬੇਦਾਰਾ ਵੇ, ਸ਼ੱਕ ਸਾਡਾ ਸੀਸ ਕੱਟ ਲੈ। ਮੰਨਦੇ ਰੀਨ ਭਾਵੇਂ ਖੱਲ ਸਾਡੀ ਲਾ ਦੇ ਤੂੰ, ਮੰਨਦੇ ਰੀਨ ਭਾਵੇਂ ਖੱਲ ਸਾਡੀ ਲਾ ਦੇ ਤੂੰ, ਮੰਨਦੇ ਰੀਨ ਭਾਵੇਂ ਖੱਲ ਸਾਡੀ ਲਾ ਦੇ ਤੂੰ, ਭੋਜਨ ਦੇ ਵਿੱਚ ਭਾਵੇਂ ਜ਼ਹਿਰ ਮਿਲਾ ਦੇ ਤੂੰ, ਭੋਜਨ ਦੇ ਵਿੱਚ ਭਾਵੇਂ ਜ਼ਹਿਰ ਮਿਲਾ ਦੇ ਤੂੰ, ਖੂਨ ਕੱਢ ਲੈ ਜਿਗਰ ਦਾ ਸਾਰਾ ਵੇ, ਸ਼ੱਕ ਸਾਡਾ ਸੀਸ ਕੱਟ ਲੈ, ਅਸੀਂ ਮੰਨਣਾ ਨੀ ਦੀਨ ਸੂਬੇਦਾਰਾ ਵੇ, ਸ਼ੱਕ ਸਾਡਾ ਸੀਸ ਕੱਟ ਲੈ। ਸ਼ੇਰਾਂ ਦੇ ਹੀ ਬੱਚੇ ਅਸੀਂ ਸ਼ੇਰ ਹੀ ਕਹਾਵਾਂਗੇ, ਸ਼ੇਰਾਂ ਦੇ ਹਾਂ ਬੱਚੇ ਅਸੀਂ ਸ਼ੇਰ ਹੀ ਕਹਾਵਾਂਗੇ, ਸੱਪਾਂ ਦੇ ਸਪੋਲੀਏ ਡੰਗ ਤੇਰੇ ਤੇ ਚਲਾਵਾਂਗੇ, ਸੱਪਾਂ ਦੇ ਸਪੋਲੀਏ ਡੰਗ ਤੇਰੇ ਤੇ ਚਲਾਵਾਂਗੇ। ਜਿਹੜਾ ਦਿਨੈ ਸਾਨੂੰ ਡੋਲੀਆਂ ਦਾ ਲਾਰਾ ਵੇ, ਸ਼ੱਕ ਸਾਡਾ ਸੀਸ ਕੱਟ ਲੈ, ਅਸੀਂ ਮੰਨਣਾ ਨੀ ਦੀਨ ਸੂਬੇਦਾਰਾ ਵੇ, ਸ਼ੱਕ ਸਾਡਾ ਸੀਸ ਕੱਟ ਲੈ।
ਉਹ ਕੰਧਾਂ ਚ ਚਿਣਾ ਦੇ ਅਸੀਂ ਸਿਦਕੋਂ ਨੀ ਡੋਲਦੇ, ਕੰਧਾਂ ਚ ਚਿਣਾ ਦੇ ਅਸੀਂ ਸਿਦਕੋਂ ਨੀ ਡੋਲਦੇ। ਪੁੱਤਰ ਗੋਬਿੰਦ ਦੇ ਨੇ ਮੂਹਰੇ ਤੇਰੇ ਬੋਲਦੇ, ਪੁੱਤਰ ਗੋਬਿੰਦ ਦੇ ਨੇ ਮੂਹਰੇ ਤੇਰੇ ਬੋਲਦੇ। ਹੈ ਚੰਗਿਆੜੇ ਨੂੰ ਵੀ ਉਸ ਦਾ ਸਹਾਰਾ ਵੇ, ਸ਼ੱਕ ਸਾਡਾ ਸੀਸ ਕੱਟ ਲੈ। ਅਸੀਂ ਮੰਨਣੀ ਦੀਨ ਸੂਬੇਦਾਰਾਂ ਦੇ, ਸ਼ੱਕ ਸਾਡਾ ਸੀਸ ਕੱਟ ਲੈ। ਅਸੀਂ ਮੰਨਣੀ ਨੀ ਦੀਨ ਸੂਬੇਦਾਰਾਂ ਦੇ, ਸ਼ੱਕ ਸਾਡਾ ਸੀਸ ਕੱਟ ਲੈ।